ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਡੀਆਈਜੀ ਸੁਖਵੰਤ ਸਿੰਘ ਗਿੱਲ ਅੱਜ ਅਚਾਨਕ ਬਰਨਾਲਾ ਪਹੁੰਚੇ, ਜਿਨ੍ਹਾਂ ਐਸਐਸਪੀ ਬਰਨਾਲਾ ਸਰਫਰਾਜ ਤੇ ਭਾਰੀ ਪੁਲਿਸ ਫੋਰਸ ਨੂੰ ਲੈ ਕੇ ਬਰਨਾਲਾ ਦੇ ਸਾਂਸੀ ਬਸਤੀ ਵਿਖੇ ਨਸ਼ਿਆਂ ਵਿਰੁੱਧ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਮੀਡੀਆ ਨੂੰ ਸੰਬੋਧਨ ਕਰਦਿਆਂ ਡੀਆਈਜੀ ਗਿੱਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਦੀਆਂ ਹਦਾਇਤਾਂ ਤੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਬਰਨਾਲਾ, ਭਦੌੜ ਅਤੇ ਜ਼ਿਲ੍ਹੇ ਦੇ ਹੋਰ ਨਸ਼ਾ ਹੌਟ ਸਪੌਟ ਥਾਵਾਂ ਦੇ ਉੱਤੇ ਅਚਾਨਕ ਸਰਚ ਕੀਤੀ ਗਈ ਹੈ।
ਦੇਖੋ ਜੀ, ਜਿਹੜਾ ਕਾਸੋ ਆਪਰੇਸ਼ਨ ਹੈਗਾ, ਇਹ ਟਾਈਮ ਟੂ ਟਾਈਮ ਇਹ ਚੱਲਦਾ ਹੈਗਾ ਔਰ ਕ- ਪਿਛਲੇ ਕਈ ਦਹਾਕਾਂ ਤੋਂ ਇਹ ਕੰਮ ਚੱਲ ਰਿਹਾ ਹੈਗਾ। ਲੇਕਿਨ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ, ਵਾਰ ਅਗੇਂਸਟ ਡਰੱਗਸ, ਇਹ ਕਿ ਜਿਹੜੀ ਹੈਗੀ ਬਹੁਤ ਤੇਜ਼ੀ ਫੜ ਰਹੀ ਹੈ ਔਰ ਇਹਦੇ ਵਿੱਚ ਇਹ ਅਸੀਂ ਵਚਨਬੱਧ ਹੈਗੇ ਆ, ਸਾਡੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਪੰਜਾਬ ਸਰਕਾਰ ਵਚਨਬੱਧ ਹੈ ਵੀ ਇਹ ਜਿਹੜਾ ਕੋਹੜ ਹੈਗਾ, ਇਹ ਜੜ੍ਹੋਂ ਖਤਮ ਕਰਨਾ ਹੈ। ਜਿਹੜੇ ਸਪਲਾਇਰ ਹੈ, ਉਹਨਾਂ ਨੂੰ ਵੀ ਕਹਿੰਦੇ ਮਤਲਬ ਗ੍ਰਿਫਤਾਰ ਕਰਨਾ, ਜਿਹੜੇ ਬਿਗ ਫਿਸ਼ ਹੈ, ਉਹਨਾਂ ਨੂੰ ਵੀ ਕ- ਕਰਨਾ ਗ੍ਰਿਫਤਾਰ। ਇਹਦੇ ਚ ਇਹਦੇ ਚ ਜਿਹੜੀ ਡਿਪਲੋਇਮੈਂਟ ਅਸੀਂ ਫੋਰਸ ਕੀ, ਮੈਂ ਤੁਹਾਨੂੰ ਦੱਸਦਾ ਹਾਂ, ਇਹਦੇ ਚ ਜਿਹੜੀ ਡਿਪਲੋਇਮੈਂਟ ਹੈਗੀ ਆ, ਤਕਰੀਬਨ ਸਾਡੇ ਦਸ ਜੀਓਜ਼ ਲੱਗੇ ਆ, ਦੋ ਐਸਪੀ ਸਾਹਿਬਾਨ ਲੱਗੇ ਆ, ਛੇ ਕਹਿੰਦੇ ਗਜ਼ਟਿਡ ਅਫਸਰ ਲੱਗੇ ਹੈਗੇ ਆ, ਦਸ ਐਸਐਚਓਜ਼ ਲੱਗੇ ਆ, ਤਿੰਨ ਚੌਂਕੀ ਇੰਚਾਰਜ ਲੱਗੇ ਤੇ ਤਕਰੀਬਨ ਢਾਈ ਸੌ ਦੇ ਵਿੱਚ ਫੋਰਸ ਲੱਗੀ ਹੈ, ਜਿਹਦੇ ਚ ਪੈਂਹਠ ਲੇਡੀ ਕਾਂਸਟੇਬਲਸ ਵੀ ਹੈਗੀ ਹੈ।
ਸੋ ਦੱਸ ਦਈਏ ਕਿ ਲਗਾਤਾਰ ਨਸ਼ਿਆਂ ਦੇ ਖਿਲਾਫ ਪੁਲਿਸ ਕਾਫੀ ਸਰਗਰਮ ਹੈ, ਜਿਸ ਦੇ ਮੱਦੇਨਜ਼ਰ ਨਸ਼ਾ ਤਸਕਰਾਂ ਵੱਲੋਂ ਬਣਾਈਆਂ ਗਈਆਂ ਗੈਰ ਕਾਨੂੰਨੀ ਢੰਗ ਦੇ ਨਾਲ ਇਮਾਰਤਾਂ ਨੂੰ ਵੀ ਤਹਿਸ ਨਹਿਸ ਕੀਤਾ ਜਾ ਰਿਹਾ ਹੈ। ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਰਿਪੋਰਟ, ਸਟਾਰ ਨਿਊਜ਼।